ਦਰਸ਼ਕਾਂ ਦਾ ਸਵਾਗਤ ਹੈ ਜੀ। ਤਾਂ ਇਸ ਸਮੇਂ ਇੱਕ ਵੱਡੀ ਅਤੇ ਚੰਗੀ ਖੁਸ਼ਖਬਰੀ ਸਾਹਮਣੇ ਆਈ ਆ। ਦੱਸਦੀਏ ਕਿ ਭਾਰਤ ਦੀ ਹਾਕੀ ਟੀਮ ਨੇ ਕਮਾਲ ਕਰਿਆ, ਚੈਂਪੀਅਨਸ ਟਰਾਫੀ ਭਾਰਤੀ ਟੀਮ ਨੇ ਜਿੱਤਿਆ। ਤਾਂ ਭਾਰਤ ਦੀਆਂ ਧੀਆਂ ਨੇ ਕਮਾਲ ਕੀਤਾ ਤੇ ਲਗਾਤਾਰ ਦੂਜੀ ਵਾਰ ਇਸ ਟਰੋਫੀ ਨੂੰ ਆਪਣੇ ਨਾਮ ਕੀਤਾ। ਦੱਸਦੀਏ ਕਿ ਫਾਈਨਲ ਦੇ ਵਿੱਚ ਭਾਰਤੀ ਟੀਮ ਨੇ ਚੀਨ ਨੂੰ ਹਰਾਇਆ ਤੇ ਇੱਕ ਜ਼ੀਰੋ ਦੇ ਨਾਲ ਮਾਤ ਦੇ ਕੇ ਇਸ ਖਿਤਾਬ ਨੂੰ ਆਪਣੇ ਨਾਮ ਕੀਤਾ। ਤਾਂ ਵੱਡੀ ਖਬਰ ਇਸ ਸਮੇਂ ਹਾਕੀ ਦੇ ਮੈਦਾਨ ਤੋਂ ਸਾਹਮਣੇ ਆ ਰਹੀ ਆ। ਤਾਂ ਕਹਿ ਸਕਦੇ ਹਾਂ ਕਿ ਇੱਕ ਵਾਰ ਫਿਰ ਤੋਂ ਹਾਕੀ ਦੇ ਵਿੱਚ ਭਾਰਤੀ ਖਿਡਾਰੀਆਂ ਦੀ ਬੱਲੇ-ਬੱਲੇ ਹੁੰਦੀ ਹੋਈ ਨਜ਼ਰ ਆ ਰਹੀ ਹੈ। ਜਿੱਥੇ ਓਲੰਪਿਕ ਖੇਡਾਂ ਦੇ ਵਿੱਚ ਮੁੰਡਿਆਂ ਦੀ ਟੀਮ ਨੇ ਮੈਡਲ ਜਿੱਤਿਆ ਸੀ, ਉੱਥੇ ਹੀ ਹੁਣ ਕੁੜੀਆਂ ਦੀ ਟੀਮ ਨੇ ਇੱਕ ਵਾਰ ਫਿਰ ਤੋਂ ਕਮਾਲ ਕੀਤਾ ਤੇ ਲਗਾਤਾਰ ਦੂਜੇ ਸਾਲ ਇਸ ਖਿਤਾਬ ਨੂੰ ਜਿੱਤਿਆ। ਉੱਥੇ ਹੀ ਦੱਸ ਦਈਏ ਕਿ ਲਗਾਤਾਰ ਜਿੱਥੇ ਦੋ ਵਾਰ ਭਾਰਤੀ ਟੀਮ ਨੇ ਖਿਤਾਬ ਜਿੱਤ ਲਿਆ ਤੇ ਤੀਜੀ ਵਾਰ ਤੀਜੀ ਵਾਰ ਇਸ ਖਿਤਾਬ ਨੂੰ ਆਪਣੇ ਨਾਮ ਕੀਤਾ ਵਾ। ਤਾਂ ਫਾਈਨਲ ਮੁਕਾਬਲੇ ਦੇ ਵਿੱਚ ਚੀਨ ਨੂੰ ਭਾਰਤ ਨੇ ਇੱਕ ਜ਼ੀਰੋ ਦੇ ਨਾਲ ਹਰਾਇਆ। ਦੱਸਦੀਏ ਕਿ ਬਿਹਾਰ ਦੇ ਰਾਜਗੀਰ ਦੇ ਵਿੱਚ ਏਸ਼ੀਅਨ ਚੈਂਪੀਅਨਸ ਟਰਾਫੀ ਖੇਡੀ ਗਈ ਤੇ ਇਸ ਦੌਰਾਨ ਭਾਰਤੀ ਮਹਿਲਾ ਹਾਕੀ ਟੀਮ ਦੇ ਵੱਲੋਂ ਕਮਾਲ ਦੀ ਖੇਡ ਦਿਖਾਈ ਗਈ ਤੇ ਫਾਈਨਲ ਮੁਕਾਬਲੇ ਦੇ ਵਿੱਚ ਚੀਨ ਨੂੰ ਇੱਕ ਜ਼ੀਰੋ ਦੇ ਨਾਲ ਭਾਰਤੀ ਟੀਮ ਦੇ ਵੱਲੋਂ ਮਾਤ ਦਿੱਤੀ ਗਿਆ। ਦੱਸਦੀਏ ਕਿ ਇਸ ਮੁਕਾਬਲੇ ਦੇ ਵਿੱਚ ਭਾਰਤੀ ਖਿਡਾਰੀਆਂ ਦਾ ਸ਼ਾਨਦਾਰ ਪ੍ਰਦਰਸ਼ਨ ਦੇਖਣ ਨੂੰ ਮਿਲਿਆ ਅਤੇ ਜ਼ਿਆਦਾਤਰ ਸਮਾਂ ਭਾਰਤੀ ਖਿਡਾਰੀਆਂ ਨੇ ਗੇਂਦ ਆਪਣੇ ਕੋਲ ਰੱਖੀ ਅਤੇ ਇਸ ਮੁਕਾਬਲੇ ਦੇ ਵਿੱਚ ਚੀਨ ਨੂੰ ਕੋਈ ਵੀ ਗੋਲ ਨਹੀਂ ਕਰਨ ਦਿੱਤਾ। ਉੱਥੇ ਹੀ ਭਾਰਤ ਦੀ ਟੀਮ ਨੇ ਦੀਪਿਕਾ ਦੇ ਵੱਲੋਂ ਭਾਰਤੀ ਟੀਮ ਦੇ ਲਈ ਇੱਕ ਜਿਹੜਾ ਗੋਲ ਕੀਤਾ ਗਿਆ ਸੀ, ਦੱਸਦੀਏ ਕਿ ਉਹਨਾਂ ਦੇ ਗੋਲ ਦੇ ਨਾਲ ਹੀ ਭਾਰਤੀ ਟੀਮ ਨੇ ਇਸ ਖਿਤਾਬ ਨੂੰ ਵੀ ਆਪਣੇ ਨਾਮ ਕਰ ਲਿਆ। ਉੱਥੇ ਹੀ ਸਾਊਥ ਕੋਰੀਆ ਦੀ ਵੀ ਭਾਰਤੀ ਟੀਮ ਨੇ ਬਰਾਬਰੀ ਕਰ ਲਿਆ। ਦੱਸਦੀਏ ਕਿ ਸਾਊਥ ਕੋਰੀਆ ਦੀ ਟੀਮ ਨੇ ਵੀ ਇਸ ਮੁਕਾਬਲੇ ਨੂੰ ਜਾਂ ਕਹਿ ਲਈਏ ਕਿ ਇਸ ਖਿਤਾਬ ਨੂੰ ਤਿੰਨ ਵਾਰ ਜਿੱਤਿਆ। ਇਸ ਤੋਂ ਪਹਿਲਾਂ ਤਿੰਨ ਵਾਰ ਸਾਊਥ ਕੋਰੀਆ ਦੀ ਟੀਮ ਇਹ ਖਿਤਾਬ ਜਿੱਤ ਚੁੱਕੀ ਹੈ ਤੇ ਹੁਣ ਤੀਜੀ ਵਾਰ ਭਾਰਤੀ ਟੀਮ ਨੇ ਇਹ ਖਿਤਾਬ ਆਪਣੇ ਨਾਮ ਕੀਤਾ। ਭਾਰਤ ਨੇ ਇਸ ਤੋਂ ਪਹਿਲਾਂ ਦੋ ਹਜ਼ਾਰ ਸੋਲਾਂ ਦੇ ਵਿੱਚ ਪਹਿਲੀ ਵਾਰ ਇਹ ਖਿਤਾਬ ਜਿੱਤਿਆ ਸੀ, ਦੋ ਹਜ਼ਾਰ ਤੇਈ ਦੇ ਵਿੱਚ ਦੂਜੀ ਵਾਰ ਅਤੇ ਹੁਣ ਦੋ ਹਜ਼ਾਰ ਚੌਵੀ ਦੇ ਵਿੱਚ ਭਾਰਤੀ ਟੀਮ ਨੇ ਤੀਜੀ ਵਾਰ ਇਸ ਖਿਤਾਬ ਨੂੰ ਆਪਣੇ ਨਾਮ ਕੀਤਾ। ਉੱਥੇ ਹੀ ਦੱਸਦਈਏ ਕਿ ਸੈਮੀਫਾਈਨਲ ਮੁਕਾਬਲੇ ਦੇ ਵਿੱਚ ਭਾਰਤ ਨੇ ਜਾਪਾਨ ਦੀ ਟੀਮ ਨੂੰ ਮਾਤ ਦਿੱਤੀ ਸੀ ਅਤੇ ਫਾਈਨਲ ਦੇ ਵਿੱਚ ਐਂਟਰੀ ਕੀਤੀ ਸੀ ਤੇ ਹੁਣ ਫਾਈਨਲ ਮੁਕਾਬਲੇ ਦੇ ਵਿੱਚ ਭਾਰਤੀ ਟੀਮ ਨੇ ਓਲੰਪਿਕ ਖੇਡਾਂ ਦੀ ਤਗਮਾ ਜੇਤੂ ਟੀਮ ਨੂੰ ਹਰਾ ਕੇ ਫਾਈਨਲ ਮੁਕਾਬਲਾ ਜਿਹੜਾ ਜਿੱਤਿਆ ਵਾ। ਦੱਸਦੀਏ ਕਿ ਚੀਨ ਦੀ ਟੀਮ ਨੇ ਓਲੰਪਿਕ ਖੇਡਾਂ ਦੇ ਵਿੱਚ ਮੈਡਲ ਜਿੱਤਿਆ ਸੀ ਅਤੇ ਉਸ ਟੀਮ ਨੂੰ ਹਰਾ ਕੇ ਭਾਰਤੀ ਟੀਮ ਨੇ ਜਿੱਥੇ ਖਿਤਾਬ ਆਪਣੇ ਨਾਮ ਕੀਤਾ, ਉੱਥੇ ਹੀ ਇੱਕ ਨਵਾਂ ਰਿਕਾਰਡ ਵੀ ਬਣਾਇਆ ਕਿ ਲਗਾਤਾਰ ਦੂਜੀ ਵਾਰ ਭਾਰਤੀ ਟੀਮ ਨੇ ਇਸ ਖਿਤਾਬ ਨੂੰ ਜਿੱਤਿਆ ਤੇ ਤਿੰਨ ਵਾਰ ਟੋਟਲ ਜਿਹੜਾ ਖਿਤਾਬ ਭਾਰਤੀ ਟੀਮ ਹੁਣ ਜਿੱਤ ਚੁੱਕੀ ਹੈ। ਤਾਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਹਾਕੀ ਦੇ ਮੈਦਾਨ ਤੋਂ ਇਹ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਭਾਰਤੀ ਮਹਿਲਾ ਹਾਕੀ ਟੀਮ ਦੇ ਵੱਲੋਂ ਕਮਾਲ ਦੀ ਖੇਡ ਦਿਖਾਈ ਗਈ ਅਤੇ ਏਸ਼ੀਅਨ ਚੈਂਪੀਅਨਸ ਟਰਾਫੀ ਨੂੰ ਆਪਣੇ ਨਾਮ ਕੀਤਾ। ਏਸ਼ੀਅਨ ਚੈਂਪੀਅਨਸ ਟਰਾਫੀ ਦਾ ਖਿਤਾਬ ਭਾਰਤੀ ਟੀਮ ਨੇ ਜਿੱਤਿਆ ਤੇ ਸਾਊਥ ਕੋਰੀਆ ਦੇ ਰਿਕਾਰਡ ਦੀ ਭਾਰਤੀ ਟੀਮ ਨੇ ਬਰਾਬਰੀ ਵੀ ਕਰ ਲਈ ਆ। ਦੱਸਦੀ ਕਿ ਭਾਰਤੀ ਟੀਮ ਤਿੰਨ ਵਾਰ ਇਹ ਖਿਤਾਬ ਜਿੱਤ ਚੁੱਕੀ ਆ, ਸਾਊਥ ਕੋਰੀਆ ਨੇ ਤਿੰਨ ਵਾਰ ਜਿੱਤਿਆ ਤੇ ਜਾਪਾਨ ਦੀ ਟੀਮ ਵੀ ਦੋ ਵਾਰ ਇਸ ਖਿਤਾਬ ਨੂੰ ਆਪਣੇ ਨਾਮ ਕਰ ਚੁੱਕੀ ਆ। ਤਾਂ ਇਹ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਏਸ਼ੀਅਨ ਚੈਂਪੀਅਨਸ ਟਰੋਫੀ ਦੇ ਨਾਲ ਜੁੜੀ ਹੋਈ ਵੱਡੀ ਖਬਰ ਸਾਹਮਣੇ ਆ ਰਹੀ ਆ। ਭਾਰਤ ਦੀ ਟੀਮ ਨੇ ਫਾਈਨਲ ਮੁਕਾਬਲਾ ਜਿੱਤ ਕੇ ਖਿਤਾਬ ਆਪਣੇ ਨਾਮ ਕੀਤਾ। ਉੱਥੇ ਹੀ ਅਹਿਮ ਗੱਲ ਹੈ ਕਿ ਭਾਰਤੀ ਟੀਮ ਨੇ ਇਸ ਟੂਰਨਾਮੈਂਟ ਦੇ ਵਿੱਚ ਖੇਡੇ ਗਏ ਲੀਗ ਮੁਕਾਬਲਿਆਂ ਦੇ ਵਿੱਚ ਵੀ ਜਿੱਤ ਹਾਸਲ ਕੀਤੀ ਸੀ। ਭਾਰਤੀ ਟੀਮ ਨੇ ਪੰਜ ਮੁਕਾਬਲੇ ਖੇਡੇ ਸੀ ਤੇ ਸਾਰੇ ਮੁਕਾਬਲੇ ਭਾਰਤੀ ਟੀਮ ਨੇ ਜਿੱਤੇ ਨੇ, ਇੱਕ ਵੀ ਟੀਮ ਭਾਰਤੀ ਟੀਮ ਹਾਰੀ ਨਹੀਂ ਹੈ। ਤਾਂ ਦੱਸ ਦਈਏ ਕਿ ਹੁਣ ਚੀਨ ਦੀ ਟੀਮ ਨੂੰ ਹਰਾ ਕੇ ਭਾਰਤ ਨੇ ਇੱਕ ਨਵਾਂ ਇਤਿਹਾਸ ਰਚਿਆ। ਭਾਰਤ ਦੀਆਂ ਧੀਆਂ ਨੇ ਜਿੱਥੇ ਇਤਿਹਾਸ ਰਚਿਆ, ਉੱਥੇ ਹੀ ਇੱਕ ਰਿਕਾਰਡ ਵੀ ਬਣਾ ਦਿੱਤਾ ਲਗਾਤਾਰ ਦੋ ਵਾਰ ਇਸ ਖਿਤਾਬ ਨੂੰ ਜਿੱਤਣ ਦਾ, ਤੇ ਹੁਣ ਸਾਊਥ ਕੋਰੀਆ ਦੇ ਰਿਕਾਰਡ ਦੀ ਬਰਾਬਰੀ ਵੀ ਕਰ ਲਈ ਆ। ਤਿੰਨ ਤਿੰਨ ਵਾਰ ਦੋਵਾਂ ਟੀਮਾਂ ਨੇ ਇਸ ਖਿਤਾਬ ਨੂੰ ਜਿੱਤਿਆ ਵਾ। ਤਾਂ ਦੱਸ ਦਈਏ ਕਿ ਏਸ਼ੀਅਨ ਚੈਂਪੀਅਨਸ ਟਰੋਫੀ ਦਾ ਮੁਕਾਬਲਾ ਬਿਹਾਰ ਦੇ ਰਾਜਗੀਰ ਦੇ ਵਿੱਚ ਖੇਡਿਆ ਗਿਆ, ਜਿੱਥੇ ਭਾਰਤੀ ਟੀਮ ਨੇ ਇੱਕ ਜ਼ੀਰੋ ਦੇ ਨਾਲ ਫਾਈਨਲ ਮੁਕਾਬਲੇ ਦੇ ਵਿੱਚ ਚੀਨ ਨੂੰ ਮਾਤ ਦਿੱਤੀ ਅਤੇ ਇਸ ਟੂਰਨਾਮੈਂਟ ਨੂੰ ਜਿੱਤਿਆ ਵਾ। ਤਾਂ ਵੱਡੀ ਖਬਰ ਇਸ ਸਮੇਂ ਹਾਕੀ ਦੇ ਮੈਦਾਨ ਤੋਂ ਸਾਹਮਣੇ ਆ ਰਹੀ ਹੈ। ਇਸ ਤੋਂ ਪਹਿਲਾਂ ਮੁੰਡਿਆਂ ਦੀ ਹਾਕੀ ਦੀ ਟੀਮ ਨੇ ਵੀ ਸ਼ਾਨਦਾਰ ਖੇਡ ਦਿਖਾਈ ਸੀ, ਜਿੱਥੇ ਏਸ਼ੀਅਨ ਖੇਡਾਂ ਦੇ ਵਿੱਚ ਭਾਰਤੀ ਪੁਰਸ਼ ਹਾਕੀ ਟੀਮ ਨੇ ਗੋਲਡ ਮੈਡਲ ਜਿੱਤਿਆ ਸੀ, ਉੱਥੇ ਹੀ ਓਲੰਪਿਕ ਖੇਡਾਂ ਦੇ ਵਿੱਚ ਲਗਾਤਾਰ ਭਾਰਤੀ ਟੀਮ ਨੇ ਦੋ ਵਾਰ ਕੰਸੀ ਦਾ ਤਗਮਾ ਜਿੱਤਣ ਦੇ ਵਿੱਚ ਸਫਲਤਾ ਹਾਸਲ ਕੀਤੀ ਆ। ਇਸ ਤੋਂ ਪਹਿਲਾਂ ਦੱਸ ਦਈਏ ਕਿ ਮਨਪ੍ਰੀਤ ਸਿੰਘ ਦੀ ਅਗਵਾਈ ਦੇ ਵਿੱਚ ਭਾਰਤੀ ਟੀਮ ਨੇ ਕੰਸੀ ਦਾ ਤਗਮਾ ਜਿੱਤਿਆ ਸੀ ਤੇ ਇਸ ਵਾਰ ਦੋ ਹਜ਼ਾਰ ਚੌਵੀ ਚ ਹਰਮਨਪ੍ਰੀਤ ਸਿੰਘ ਦੀ ਅਗਵਾਈ ਦੇ ਵਿੱਚ ਭਾਰਤੀ ਟੀਮ ਨੇ ਕੰਸੀ ਦਾ ਤਗਮਾ ਜਿੱਤਿਆ ਸੀ। ਜਿੱਥੇ ਮੁੰਡਿਆਂ ਦੀ ਹਾਕੀ ਦੇ ਵਿੱਚ ਭਾਰਤੀ ਖਿਡਾਰੀ ਕਮਾਲ ਕਰ ਰਹੇ ਨੇ, ਉੱਥੇ ਹੀ ਹੁਣ ਕੁੜੀਆਂ ਦੀ ਹਾਕੀ ਦੇ ਵਿੱਚ ਵੀ ਭਾਰਤੀ ਟੀਮ ਨੇ ਕਮਾਲ ਕੀਤਾ ਅਤੇ ਮੈਡਲ ਜਿਹੜਾ ਜਿੱਤਿਆ ਵਾ, ਫਾਈਨਲ ਮੁਕਾਬਲੇ ਦੇ ਵਿੱਚ ਜਿੱਤ ਹਾਸਲ ਕੀਤੀ ਹੈ। Daily Post Punjabi ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਜੀ। ਤਾਂ ਇਸ ਸਮੇਂ ਇੱਕ ਵੱਡੀ ਅਤੇ ਚੰਗੀ ਖੁਸ਼ਖਬਰੀ ਸਾਹਮਣੇ ਆਈ ਆ। ਦੱਸਦੀਏ ਕਿ ਭਾਰਤ ਦੀ ਹਾਕੀ ਟੀਮ ਨੇ ਕਮਾਲ ਕਰਿਆ, ਚੈਂਪੀਅਨਸ ਟਰੋਫੀ ਭਾਰਤੀ ਟੀਮ ਨੇ ਜਿੱਤਿਆ। ਤਾਂ ਭਾਰਤ ਦੀਆਂ ਧੀਆਂ ਨੇ